ਤੇ ਬੀੜੀਆਂ ਪੀ ਜਾਂਦਾ ਉੱਤੇ ਬੈਠਾ, ਵੇਖ ਲਓ।
ਪ੍ਰਸ਼ਾਦ ਵੇਚਦਾ ਕਿ ਬੀੜੀਆਂ ਪੀਂਦਾ, ਦੱਸੋ। ਕਿੱਥੇ ਲਾਊ ਇਹ?
ਮੰਨ ਜਾ, ਥਾਣੇ ਲੈ।
ਮੈਂ ਸ਼ੂਗਰ ਦਾ ਮਰੀਜ਼ ਆ।
ਥੱਲੇ ਲਾ ਇਹਨੂੰ, ਥੱਲੇ ਲਾ, ਥੱਲੇ ਲਾ ਕੇ ਗੱਲ ਕਰ ਲੈਂਦਾ, ਥੱਲੇ ਲਾ ਇਹਦੀ।
ਮੈਂ ਖੁਦ ਥਾਣੇ ਦਾ ਟੀਕਾ ਲਾਣਾ।
ਐਵੇਂ ਗੱਲ ਨਾ ਕਰ, ਥੱਲੇ ਲਾ।
ਇਹਨੂੰ ਇੱਧਰ ਲਿਆ।
5 ਮਿੰਟ ਸੇਵਾ ਲਓ, ਫੇਰ ਇਹ ਤੋਂ।
ਭਾਜੀ, ਮੈਂ ਮਰੀਜ਼ ਆ ਬਹੁਤ ਤਗੜਾ। ਸ਼ੂਗਰ ਦਾ ਮਰੀਜ਼, ਸ਼ੂਗਰ ਦਾ ਮਰੀਜ਼ ਆ, ਮੈਂ ਟੀਕਾ ਲਾਣਾ। ਤੇਰੇ ਕੋਲ ਸਿਰਿੰਜ ਹੈਗੀ ਨਾ? ਮੈਡੀਸਨ ਕਿੱਥੇ? ਕਿਹੜੀ ਮੈਡੀਸਨ? ਦਵਾਈ ਕਿੱਥੇ ਤੇਰੀ? ਸ਼ੂਗਰ ਦਾ ਮਰੀਜ਼ ਆ ਮੈਂ। ਉਹ ਮਾਰੇ ਯਾਰ, ਉਹ ਮਾਰੇ, ਐਵੇਂ ਕਿਉਂ ਮਰੀ ਜਾਂਦੇ? ਨਹੀਂ ਆਈ ਦਵਾਈ ਕਿਹੜੀ? ਗੋਲੀਆਂ ਹੁੰਦੀਆਂ ਦੁਕਾਨਾਂ ਮੈਂ ਪਿੱਛੇ ਬਹਿ ਹਾਰਟ ਦਾ ਮਰੀਜ਼ ਆ ਤੇ ਜਿਹੜਾ ਕੋ ਬੀੜੀਆਂ ਸਿਗਰਟਾਂ ਹੋਣਗੇ ਫੇਰ ਤੋਂ ਮੈਂ ਹਾਰਟ ਦਾ ਮਰੀਜ਼ ਆ। ਕਿੱਥੇ ਆ ਜੁੱਤੀਆਂ ਸਾਲੇ ਦੇ? ਮੈਂ ਕਿੰਨਾ ਸਾਡੀ ਦੁਕਾਨ ਹੈ ਤੋਂ ਵੱਖਰੀ ਸਾਡੀ ਦੁਕਾਨ ਹੈ।
ਸ਼ੂਗਰ ਵਾਲੀ ਸਿਰੰਜ ਹੈਗੀ ਹੈ, ਡਾਕਟਰ ਖੜਾ ਮੁੰਡਾ।
ਸ਼ੂਗਰ ਵਾਲੀ ਨਹੀਂ ਹੈਗੀ ਦੋਸਤ ਇਹ।
ਮੰਨ ਜਾ।
ਉਹ ਐਡੀ ਕੁ ਸੂਈ ਹੁੰਦੀ ਆ ਯਾਰ ਉਹਦੇ ਮੂਹਰੇ।
ਇੱਕ ਮਿੰਟ ਕੋਈ ਹਾਰਟ ਦਾ ਮਰੀਜ਼ ਆ ਨਾ, ਕਿੱਥੇ ਲਾਊ ਇਹ?
ਮੰਨ ਜਾ, ਥਾਣੇ ਲੈ।
ਭਾਜੀ, ਏਦਾਂ ਨਾ ਮਾਰੋ, ਏਦਾਂ ਨਾ ਮਾਰੋ।
ਮੰਨ ਜਾ।
ਤੁਸੀਂ ਨਜਾਇਜ਼ ਹੀ ਮਾਰੀ ਜਾਂਦੇ ਹੋ, ਨਜਾਇਜ਼ ਧੱਕਾ।
ਮੰਨ ਜਾ, ਥਾਣੇ ਲੈ।
ਸਿਰੰਜ ਦਾ ਕੋਈ ਰੌਲਾ ਹੀ ਨਹੀਂ ਆਪਣਾ।
ਮੰਨ ਜਾ।
ਓ ਯਾਰ, ਕੈਮਰੇ ਕਰੋ ਇਹਨਾਂ ਸ਼ਰਾਬ। ਓਏ ਸ਼ਾਂਤੀ ਰੱਖੋ, ਸ਼ਾਂਤੀ, ਸ਼ਾਂਤੀ, ਚੁੱਪ ਚੁੱਪ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਆਪਾਂ ਜੋਤੀ ਸਰੂਪ ਦੇ ਲਾਗੇ ਗੁਰਦੁਆਰਾ ਸਾਹਿਬ ਗਏ ਆ, ਆਲੇ ਵੀਰ ਕੇ ਪ੍ਰਸ਼ਾਦ ਵੇਚਦੇ ਆ। ਇਹਦਾ ਸਮਝਣਾ ਕਿ ਆਪਣਾ ਗਰੀਬ ਧੰਦਾ ਚਲਾ ਰਹੇ ਆ, ਪਰ ਇਹ ਬੰਦੇ ਟੀਕੇ ਲਾਉਂਦੇ ਆ, ਬੀੜੀਆਂ ਪੀਂਦੇ ਆ ਤੇ ਕੋਈ ਵੱਡੀ ਸ਼ਰਧਾ ਨਾਲ ਪ੍ਰਸ਼ਾਦ ਆਪਣੇ ਘਰੇ ਖਾਂਦੇ ਜੇ।
ਕੀ ਕਰਦਾ? ਭਾਈ ਭੱਟੀ ਵਾਲੇ ਨੂੰ ਰੱਖਿਆ, ਰੱਖਿਆ ਮੇਰੇ ਭੱਟੀ ਦਾ ਕਾਰੀਗਰ ਬੰਦੇ ਨਾਲ।
ਚੀਜ਼
ਓਏ ਥੱਲੇ ਗੱਡੀ ਬਾਹਰ ਲਿਆ, ਚੱਕ ਕੇ ਬਾਹਰ ਲਿਆਓ। ਮੰਨ ਜਾ, ਮੰਨ ਜਾ, ਕੁੱਟ ਕੇ ਮਾਰ ਦੇਣਗੇ।
ਦੱਸੋ ਮੈਨੂੰ ਬਾਬਾ ਜੀ, ਮੇਰਾ ਕਸੂਰ ਕੀ ਹੈ? ਮੈਂ ਹਾਰਟ ਦਾ ਮਰੀਜ਼।
ਤੂੰ ਮੰਨ ਜਾ।
ਬੀੜੀ ਸਿਗਰਟ ਪੀਂਦਾ ਤਾਂ ਦੱਸੋ।
ਮੰਨ ਜਾ, ਤੂੰ ਟੀਕੇ ਲਾਉਣਾ, ਟੀਕੇ।
ਮੈਂ ਬੀੜੀ ਨਹੀਂ
ਟੀਕੇ ਲਾਉਣਾ ਪਿਸ਼ਾਬ ਵਾਲੇ ਥਾਂ ਤੇ।
ਉਹ ਬੀੜੀ ਪੀਂਦੇ ਨਹੀਂ ਬੜੇ।
ਇੱਕ ਮਿੰਟ, ਉਹ ਪ੍ਰਸ਼ਾਦ, ਪ੍ਰਸ਼ਾਦ।
ਪ੍ਰਸ਼ਾਦ ਚੱਕੋ ਬੜਾ ਪ੍ਰਸ਼ਾਦ ਓਏ।
ਖੜ ਜਾਓ, ਖੜਾ ਕਰ
ਆਪ ਦੇਖੀ ਆ, ਕੀ ਕਰਦੀ ਆ ਉਹ? ਦੂਜੇ ਬੰਦੇ ਕੋਲ ਸਿਰਿੰਜ ਵੇਖੀ ਆ, ਕਹਿੰਦਾ ਮੈਂ ਹਾਰਟ ਦਾ ਮਰੀਜ਼ ਆ, ਤੇ ਸਿਰਿੰਜ ਇੱਥੇ ਲੱਗਦੀ ਆ ਨਾ ਉਹਦੇ ਕੋਲ ਕੋਈ ਗੋਲੀ ਆ, ਸਿਰਿੰਜ ਕੀ ਕਰਦੀ ਆ ਉਹਦੇ ਕੋਲੇ? ਟੋਪੀਆਂ ਲੈਂਦੇ ਆ। ਆਪਾਂ ਕਿੰਨੀ ਸ਼ਰਧਾ ਨਾਲ ਆਉਂਦੇ ਆਉਂਦੇ ਨਾ, ਆਪਾਂ ਤਾਂ ਕਦੇ ਕੂਲ ਐਪੀ ਨਾਲ ਲੈ ਕੇ ਉੱਥੇ ਸਾਹਮਣੇ ਬਹਿ ਕੇ ਬੀੜੀਆਂ ਪੀਂਦੇ ਆ। ਦੱਸੋ, ਇਹ ਦੇਖਦਾ ਨਹੀਂ ਕਿਸੇ ਨੂੰ? ਉਹ ਬੰਦਾ ਨਾਲ ਦਾ ਬੈਠਾ, ਕਹਿੰਦਾ ਮੈਨੂੰ ਤਾਂ ਪਤਾ ਹੀ ਨਹੀਂ। ਲੈ ਤੇ ਮੈਂ ਤੁਰੇ ਜਾਂਦੇ ਨੇ, ਵੇਖ ਲੈ ਬੀੜੀ ਪੀ ਜਾਂਦਾ। ਉਹ ਤੈਨੂੰ ਇੰਨੀ, ਇੱਕ ਮਿੰਟ, ਤੇਰੀ ਉਮਰ ਕਿੰਨੇ ਕਿੰਨੇ ਸਾਲ ਦੀ? ਇੱਥੇ ਕਿੰਨਾ ਟਾਈਮ?
ਇੱਥੇ ਤੈਨੂੰ ਕੰਮ ਕਰਦੇ ਨੂੰ ਕਿੰਨਾ
ਬਾਬਾ ਜੀ, ਭਈਆ ਇੱਥੇ ਚਾਹੀਦਾ ਨਹੀਂ ਪ੍ਰਸ਼ਾਦ ਵੇਚਣ ਦੇ, ਸਿੱਖ ਬੰਦਾ ਉੱਤੋਂ ਪ੍ਰਸ਼ਾਦ ਲਓ।
ਖੜਾ ਖੜਾ ਵੀਡੀਓ ਬਣ ਕੇ ਖੜਾ। ਕੋਈ ਨਹੀਂ, ਕੋਈ ਲਾਊ ਮੱਥਾ। ਇਹਨੂੰ 2 ਸਾਲ ਹੋ ਗਏ ਬਾਈ, 2 ਸਾਲ ਹੋ ਗਏ ਨਾ, ਤੈਨੂੰ ਇਹ ਨਹੀਂ ਪਤਾ ਗੁਰੂ ਘਰਾਂ ਚ ਆਪਾਂ ਨਸ਼ਾ ਨਹੀਂ ਫੇਰ ਕਦੋਂ ਕਰਦਾ ਇਹ?
ਦੂਜਾ ਬੰਦਾ ਕਿੱਧਰ ਵਗ ਗਿਆ? ਉਹ ਤਾਂ ਉਹ ਬੰਦਾ ਕਿੱਧਰ ਵਗ ਗਿਆ ਤੇਰੇ ਨਾਲ ਦਾ?
ਬਾਬਾ ਜੀ, ਸ਼ਰਾਬ ਨਾਲ ਰੱਜਿਆ ਵਾ, ਪ੍ਰਸ਼ਾਦ ਵੇਚਣ ਦਿਆ।
14 ਸਾਲ ਹੋ ਗਏ।
ਤੇਰੇ ਨਾਲ ਦਾ ਬੰਦਾ ਕਿੱਧਰ ਵਗ ਗਿਆ? ਆ ਆ ਕਿੱਧਰ ਵਗ ਗਿਆ?
ਸਿੱਖ ਬੰਦਾ ਚਾਹੀਦਾ ਪ੍ਰਸ਼ਾਦ ਵੇਚਣ ਵਾਲਾ ਇੱਥੇ। ਸਿੱਖ ਬੰਦੇ ਦਾ ਪ੍ਰਸ਼ਾਦ ਨਾ ਉਹਨੇ ਬੰਦੇ ਦਾ ਭਈਏ ਦਾ ਪ੍ਰਸ਼ਾਦ।
ਬਾਈ ਜੀ, ਆ ਪ੍ਰੂਫ ਨਿਕਲਿਆ ਇਹਨਾਂ ਕੋਲੋਂ, ਨਸ਼ਾ ਕਰਦੇ ਆ, ਦਾਰੂ ਪੀਂਦੇ ਆ, ਠੀਕ ਆ, ਬਹੁਤ ਗੰਦੇ ਬੰਦੇ ਆ ਜੀ।
ਇਹ ਨਾਲ ਤੋਂ ਹੀ ਸਾਦਾ, ਇਹ ਨਾਲ ਦਾ ਹੱਥ ਕਿੱਥੇ ਆ?
ਇਹ ਤੋਂ
ਬਾਈ, ਆ ਇਹ ਕੰਮ ਖਰਾਬ ਹੋ ਜੂ ਨਾ।
ਨਿਕਲਣੀ ਦਾਰੂ ਵੀ ਆ।
ਨਹੀਂ ਨਹੀਂ ਹੈ ਮੇਰੇ ਕੋਲ ਦਾਰੂ।
ਉਹ ਪ੍ਰਸ਼ਾਦ ਵੇਚਦਾ ਤੇ ਬੀੜੀਆਂ ਪੀ ਜਾਂਦਾ ਉੱਤੇ ਬੈਠਾ, ਵੇਖ ਲਓ।
ਪ੍ਰਸ਼ਾਦ ਵੇਚਦਾ ਕਿ ਬੀੜੀਆਂ ਪੀਂਦਾ, ਦੱਸੋ।